ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਧੀ 15 ਲੱਖ ਰੁਪਏ ਦਾ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਿਆ ਜਾਂਦਾ ਹੈ ਕਿ ਇੱਕ ਬੰਦਾ ਆਈਡੀ ਐਫਸੀ ਬੈਂਕ ਦੇ ਵਿੱਚੋਂ 15 ਲੱਖ ਰੁਪਏ ਕਢਾ ਕੇ ਆਪੇ ਪਿੰਡ ਮੋੜ ਦੇ ਨੇੜੇ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚੋਂ ਦੋ ਜਨਾਨੇ ਲਿਫਟ ਲਈ ਤੇ ਉਸ ਨੂੰ ਨਸ਼ੀਲਾ ਪਦਾਰਥ ਸੁngਾ ਕੇ 15 ਲੱਖ ਰੁਪਏ ਦੀ ਲੁੱਟ ਕੀਤੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਤਰ੍ਹਾਂ ਜੀ ਇਹ ਨਾ ਅੱਜ 3 ਵਜੇ ਦੇ ਕਰੀਬ ਸਾਡੇ ਐਸਐਸਓ ਕੋਟਪੱਤਾ ਨੇ ਉਹਨਾਂ ਨੂੰ ਜਸਵੰਦਰ ਕੌਰ ਇੰਸਪੈਕਟਰ ਨੇ ਉਹਨਾਂ ਨੂੰ ਇੱਕ ਕਨਫਰਮੇਸ਼ਨ ਮਿਲੀ ਕਿ ਇੱਕ ਅਵਕਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਪਿੰਡ ਕੋਟਲੀ ਖੰਡ ਥਾਣਾ ਮੌੜ ਜ਼ਿਲ੍ਹਾ ਬਟਿੰਡਾ ਜੋ ਜਿਨ੍ਹਾਂ ਦੇ ਕਹਿਣ ਅਨੁਸਾਰ ਉਹ ਆਈਡੀਐਫਸੀ ਬੈਂਕ ਬਟਿੰਡਾ ਤੋਂ ਆਪਣੇ ਖਾਤੇ ਚੋਂ 15 ਲੱਖ ਰੁਪਏ ਅੱਜ ਕਢਵਾ ਕੇ ਮੋਟਰਸਾਈਕਲ ਤੇ ਆਪਣੇ ਪਿੰਡ ਕੋਟਲੀ ਘੁੰਮਣੇ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਕੋਰਸ਼ਮੀਰ ਦੇ ਵਿੱਚੋਂ ਉਹਨੂੰ ਕੋਈ ਇੱਕ ਲੜਕਾ ਤੇ ਨਰਕੀ ਉਹਨੇ ਮੋਟਰਸਾਈਕਲ ਤੇ ਸਵਾਰ ਹੋ ਗਏ ਨਾਲ ਉਹਦੇ ਅੱਗੇ ਜਾ ਕੇ ਪਿੰਡ ਗਹਿਰੀ ਵਾਰਾ ਸਿੰਘ ਦੇ ਕੋਲੇ ਜਾ ਕੇ ਇੱਕ ਨਾਲ ਉਹਦੇ ਸਾਥੀ ਜਿਹੜੇ ਹੈਗੇ ਐਲਟੋ ਕਾਰ ਤੇ ਐਸਕਯੂ ਬੰਦਾ ਉਹਨਾਂ ਨੇ ਤਿੰਨਾਂ ਨੇ ਉਸ ਤੋਂ 15 ਲੱਖ ਰੁਪਏ ਉਹਦੇ ਇਨਤਾਕਕ ਮਰਈ ਦੇ ਇਨਤਾਕਕ ਉਸ ਤੋਂ ਖੋਲਿਆ ਜਿਸ ਬਾਰੇ ਅਸੀਂ ਨਾਲ ਦੀ ਨਾਲ ਪੁਲਸ ਹਾਰਕਟ ਵਿੱਚ ਆਈ ਤੇ ਸਾਡੀਆਂ ਟੀਮਾਂ ਸੀਆਈਏ ਤੇ ਹੋਰ ਸਾਰੀਆਂ ਜਿਹੜੀਆਂ ਦੀਆਂ ਸਾਰੀਆਂ ਟੀਮਾਂ ਅਸੀਂ ਲੱਗੇ ਹੋਏ ਆ ਪੜਤਾਲ ਕਰ ਰਹੇ ਆ ਪਰ ਫਿਰ ਵੀ ਮੁੰਦਲੀ ਪਰਤਾਲ ਤੋਂ ਅਸੀਂ ਉਹ ਪਹਿਲਾਂ ਬਾਖਰ ਸੀ ਸਿਵਲ ਹਸਪਤਾਲ ਦੇ ਵਿੱਚ ਜਰੀਲਾ ਪਾਰਸ ਤੋਂ ਦੇਖ ਕੇ ਕਹਿੰਦਾ ਮੈਨੂੰ ਪੈਸੇ ਖੋਏ ਨਹੀਂ ਪਹਿਲਾਂ ਸਿਵਲ ਹਸਪਤਾਲ ਵਿਖੇ ਨਾ ਬਾਖਰ ਸੀ ਬੰਦਾ ਉਸ ਤੋਂ ਬਾਅਦ ਉਹਨੂੰ ਜਿਹੜਾ ਮੈਕਸ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਹੁਣ ਅਨਕੌਂਸ਼ੀਅਸ ਹੈਗਾ ਜਦੋਂ ਵੀ ਕੌਂਸ਼ੀਅਸ ਹੁੰਦਾ ਜੋ ਉਹਦੀ ਸਟੇਟਮੈਂਟ ਹੋਏਗੀ ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਪਰ ਫਿਰ ਵੀ 15 ਲੱਖ ਰੁਪਏ ਦੀ ਰਕਮ ਜਿਆਦਾ ਹੈ ਤੇ ਇੰਨੀ ਰਕਮ ਜਿਹੜੀ ਹੈ ਉਹ ਨਕਦ ਦੇਣ ਤੋਂ ਬੈਂਕ ਵਾਲੇ ਵੀ ਕੁਝ ਗ੍ਰੇਜ ਕਰਦੇ ਨੇ ਇਸ ਕਰਕੇ ਕੁਝ ਸਾਨੂੰ ਇਹ ਮਾਮਲਾ ਕੁਝ ਸਸਪੈਕਟਡ ਸ਼ੱਕੀ ਇਸ ਦੀ ਜੋ ਵੀ ਪੁਰਤਾਲ ਕਰਕੇ ਜੋ ਤਾਂ ਦੀ ਸੇਵ ਮੈਟ ਹੋਏਗੀ ਉਹਦੇ ਅਨੁਸਾਰ ਕੇ ਦੀ ਕਾਰਵਾਈ ਹੋਵੇਗੀ ਲੈਣੀ ਪਵੇਗੀ